ਆ ਓ ਮੋਦੀਆ, ਓ ਮੋਦੀਆ, ਆ ਉਰਾ।
ਕਹਿੰਦੇ ਹੁੰਦੇ ਨੇ ਨਾ, ਆਪਣੇ ਸਰੀਰ ਬਾਝੋਂ ਹਾਣੀਆਂ, ਕਿਸੇ ਨੇ ਨਾ ਲੱਗੀਆਂ ਨਿਭਾਉਣੀਆਂ। ਕਹਿੰਦੇ ਨੇ ਸਿਆਣੇ, ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕਮਾਉਣੀਆਂ। ਅੱਸੀ ਸਾਲ ਦਾ ਬਾਬਾ ਲਾਉਂਦਾ ਡੰਡ, ਮਾਰਦਾ ਮੋਦੀ ਨੂੰ ਥਾਪੀਆਂ।
ਆ ਜਾ, ਆ ਜਾ, ਆ ਜਾ, ਟੱਕਰ ਜੱਟਾਂ ਨਾਲ ਉਰੇ। ਤੈਨੂੰ ਨਹਿਰ 'ਚ ਡਬੋ ਡਬੋ ਮਾਰੂ ਮੇਰਾ ਸਾਲਿਆ, ਤੈਨੂੰ ਤੈਨੂੰ ਨਹਿਰ 'ਚ ਡਬੋ ਡਬੋ ਕੱਢਾਂਗੇ।
ਆਉਂਦੇ ਨੇ ਬਾਗੀਆਂ।
ਓਏ ਖੱਟਰ ਖੁੱਟਰ ਕਿਹੜਾ ਕੱਢਾ ਉਰਾ ਆ? ਖੱਟਰ ਖੁੱਟਰ ਕਿਹੜਾ ਹਰਿਆਣੇ ਦਾ ਸਾਡਾ ਰਸਤਾ ਰੋਕਦਾ ਸੀ? ਆ ਉਰਾ।